ਆਦਿ ਅਜੋਨ ਕਹਾਏ ਕਹੋ ਕਿਮ ਦੇਵਕੀ ਕੇ ਜਠਰੰਤਰ ਆਇਓ।
ਆਦ ਅਜੋਨ ਜੇ ਆਪਾਂ ਕਹਿ ਦਈਏ, ਉੱਤੇ ਆਦ ਚੱਲੀ ਹੈ ਨਾ, ਆਦ ਅਜੋਨ ਚੱਲਦੀ ਆਈ ਆ ਉੱਪਰ, ਉਹ ਜਿਹੜੇ ਗੁਣ ਨੇ ਹੁਣ ਉਹਨਾਂ ਨਾਲ ਟੈਲੀ ਕਰਨੇ ਨੇ ਇਹਨਾਂ ਦੇ ਗੁਣ ਦੋਹਾਂ ਦੇ, krishna ਦੇ ਔਰ ਰਾਮਚੰਦਰ ਦੇ।
ਉਹ ਇੱਕ ਦੇ ਗੁਣ ਨੇ ਇਹ, krishna ਦੇ ram ਦੇ।
ਹੁਣ ਮਿਸ਼ਨਰੀ ਵਾਲਿਆਂ ਨੂੰ ਪੁੱਛਿਓ ਵੀ ਆਹ ਉਹ ਤਾਂ ਠੋਕੀ ਜਾਂਦੇ ਨੇ, ਹੁਣ ਤੁਸੀਂ ਕਹਿੰਦੇ ਪੰਡਤ ਦਾ ਲਿਖਿਆ ਹੋਇਆ।
ਦਸਮ ਗ੍ਰੰਥ ਪੰਡਤ ਦਾ ਲਿਖਿਆ।
ਦਸਮ ਗ੍ਰੰਥ ਪੰਡਤ ਵਿਚਾਰਾ ਕਿੱਥੇ ਲਿਖ ਦੂਗਾ? ਪੰਡਤ ਨੇ ਤਾਂ ਮਸਾਂ ਮਸਾਂ ਉਹਨਾਂ ਨੂੰ ਦੋ ਅਵਤਾਰ ਬਣਾਏ ਸੀ, ਉਹਨਾਂ ਨੇ ਸਾਰੇ ਅਵਤਾਰ ਰੱਦ ਕਰਤੇ। ਇਹ ਕਿਹਨੇ ਰੱਦ ਕੀਤੇ ਨੇ?
ਇਹ ਅਸਲ 'ਚ ਉਹਨਾਂ ਦਾ ਹੀ ਨੇ ਮੈਨੂੰ ਲੱਗਦਾ ਚੇਲੇ ਇਹ ਕਮਿਸ਼ਨਰੀ ਵਾਲੇ।
ਕੌਣ? ਮਿਸ਼ਨਰੀ ਹੈ ਹੀ ਬਾਹਮਣ ਕੱਟੜ, ਇਹ ਕੱਟੜ ਬਾਹਮਣ ਸੀ ਮਿਸ਼ਨਰੀ ਵਾਲੇ ਸਾਰੇ, ਉਹਨਾਂ ਚੋਂ ਆਏ ਹੋਏ ਨੇ, ਉਹਨਾਂ ਭੇਜੇ ਨੇ ਬਈ ਹੋਰ ਹਿੰਦੂਆਂ ਦੇ ਨਾਲ ਸਿੱਖਾਂ ਦਾ ਵੈਰ ਪਾ ਦਿਓ, ਕੰਡੇ ਬੀਜ ਦਿਓ, ਹਿੰਦੂ ਕਿਤੇ ਸਿੱਖ ਨਾ ਬਣ ਜਾਣ। ਹੋਰ ਤਰ੍ਹਾਂ ਇਹਨਾਂ ਨੇ ਨਫ਼ਰਤ ਫੈਲਾਈ ਹੈ, ਹੋਰ ਕੀ ਕੀਤਾ? ਹਿੰਦੂ ਸਿੱਖਾਂ ਦੀ ਨਫ਼ਰਤ ਫੈਲਾਈ ਹੈ ਇਹਨਾਂ ਨੇ।
ਹਾਂ, ਸਿੱਖਾਂ ਤੇ ਹਿੰਦੂਆਂ 'ਚ ਨਫ਼ਰਤ ਫੈਲਾਈ ਹੈ ਉਹਨਾਂ ਨੇ।
ਜਾਤੇ 47 ਆ, ਜਾਤੇ ਬਾਅਦ ਨਫ਼ਰਤ ਇਹਨਾਂ ਨੇ ਫੈਲਾਈ ਆ ਕਿ ਪਹਿਲਾਂ ਕੋਈ ਹਿੰਦੂ ਸਿੱਖ ਦਾ ਝਗੜਾ ਹੀ ਨਹੀਂ ਹੈ ਇੱਥੇ, ਸਵਾਲ ਹੀ ਨਹੀਂ ਕਦੇ ਕਿਸੇ ਦੇ ਦਿਮਾਗ 'ਚ ਨਹੀਂ ਆਇਆ ਹਿੰਦੂ ਸਿੱਖ ਹੁੰਦਾ ਕੀ ਹੈ। ਜਾਤੇ ਆਏ ਨੇ 47, ਜਾਤੇ ਬਾਅਦ ਹੋਈ ਹੈ ਗੱਲ, ਪਹਿਲਾਂ ਗੱਲ ਹੀ ਨਹੀਂ ਕੋਈ।
ਆਹ 47 ਤੋਂ ਬਾਅਦ ਇਹੀ ਆਏ ਨੇ ਲਾਹੌਰ ਤੋਂ ਪਰੇ
ਇਹੀ ਆਏ ਨੇ, ਇਹ ਆਏ ਨੇ ਅਸਲ ਦੇ ਵਿੱਚ ਸ਼ਹਿਰਾਂ 'ਚ, ਇਹਨਾਂ ਨੇ ਕਰ ਦਿੱਤੀਆਂ ਦੁਕਾਨਾਂ। ਆ ਖਾਲਸਾ ਸਕੂਲ ਪਹਿਲਾਂ ਇਹਨਾਂ ਦੀ ਦੇਣ, ਕੀ ਲੋੜ ਸੀ ਇਹਦੀ?
ਖਾਲਸਾ ਸਕੂਲ।
ਇੱਕੋ ਸਕੂਲ ਸੀ, ਪੜ੍ਹਦੇ ਸੀ, ਇੱਕ ਸਾਲ ਪੜ੍ਹਿਆ ਮੈਂ, ਜਦ ਛੱਡਿਆ ਉੱਥੇ, ਕੋਈ ਕਹਿੰਦਾ ਨਫ਼ਰਤ ਫੈਲਾਉਂਦੇ ਨੇ, ਜਦ ਦੂਏ ਸਕੂਲ 'ਚ ਆ ਗਏ। ਪਿੰਡਾਂ ਜਾਂਦੇ ਤੇ ਆਪਣੇ ਸਕੂਲ 'ਚ ਪੜ੍ਹੋ ਖਾਲਸਾ 'ਚ, ਕਿਉਂ ਨੌਕਰੀਆਂ ਆਪ ਕਰਦੀਆਂ ਸੀ। ਇਹਨਾਂ ਦੀ ਸਿੱਖਿਆ ਹੀ ਇਹ ਸੀ,
ਬੀਜ ਬੀਜੇ ਇਹਨਾਂ ਨੇ ਫੁੱਟ ਨੇ।
ਬੀਜ ਬੀਜੇ ਇਹਨਾਂ ਨੇ ਨਫ਼ਰਤ ਦੇ। ਹਾਂਜੀ।
ਆਦਿ ਅਜੋਨੀ ਕਹਾਏ ਕਹੋ ਕਿਮ ਦੇਵਕੀ ਕੇ ਜਠਰੰਤਰ ਆਇਓ।
ਆਦ ਅਜੋਨੀ ਕਿਵੇਂ ਕਹਾ ਸਕਦਾ ਜਾਂ ਦੇਵਕੀ ਦੇ ਗਰਭ ਚੋਂ ਪੈਦਾ ਹੋਇਆ ਹੈ? ਜਠਰ ਅੰਤਰ, ਜਠਰ ਪੇਟ ਨੂੰ ਕਹਿੰਦੇ, ਉਹਦੇ ਗਰਭ ਚੋਂ ਪੈਦਾ ਹੋਇਆ, ਤੁਸੀਂ ਕਹਿੰਦੇ ਹੋ ਆਦ ਅਜੂਨੀ। ਇੱਕ ਪਾਸੇ ਤਾਂ ਕਹਾਣੀਆਂ ਲਿਖੀਆਂ ਪਈਆਂ ਨੇ, ਇਹੀ ਗੱਲਾਂ ਸੰਤ ਜਿਹੜੇ ਆਏ ਨੇ ਨਾ ਮਾਲਾ ਵਾਲੇ ਸਾਬਤ ਕਰਦੇ ਨੇ ਨਾ ਗੁਰੂ ਨਾਨਕ ਨਾਲ। ਪਹਿਲਾਂ krishna ਨਾਲ ਸਾਬਤ ਕੀਤੀਆਂ ਹੋਈਆਂ ਨੇ ਗੱਲਾਂ ਜ਼ਬਾਨੀ ਬਣਾ ਬਣਾ ਕੇ, ਸਭ ਇਹਨਾਂ ਦਾ ਜ਼ਬਾਨੀ ਪ੍ਰਚਾਰ ਹੁੰਦਾ, ਕਿਸੇ ਗ੍ਰੰਥ ਦਾ ਪ੍ਰਚਾਰ ਨਹੀਂ ਹੁੰਦਾ ਇਹਨਾਂ ਲੋਕਾਂ ਤੋਂ। ਜ਼ਬਾਨੀ ਝੂਠ ਦਾ ਪ੍ਰਚਾਰ ਕਰਦੇ ਹੁੰਦੇ ਨੇ ਜਿੰਨੇ ਸੰਤ ਨੇ। ਆਏ ਗੱਲਾਂ ਕਦੇ ਸੰਤ ਪ੍ਰਚਾਰ ਨਹੀਂ ਕਰੂਗਾ ਕੋਈ। ਨਾਮਧਾਰੀਆ ਕਰਕੇ ਦਿਖਾਉਣਾ ਪ੍ਰਚਾਰ, ਨਾਮਧਾਰੀਆ ਕਰਕੇ ਦਿਖਾਉਣਾ। ਦਸਮ ਗ੍ਰੰਥ ਨੂੰ ਮੰਨਦੇ ਨੇ, ਇਸ ਬਈਏ ਪੜ੍ਹ ਕੇ ਦਿਖਾਉਣ, ਕਦੇ ਨਹੀਂ ਪੜ੍ਹਨਗੇ। ਸੱਚ ਬੋਲਣਾ ਕਿਤੇ ਸਿਖਾਲਾ ਹੈ, ਸੱਚ ਕੌਣ ਬੋਲ ਦੂ ਇਹਨਾਂ ਚੋਂ?
ਤਾਤ ਨਾ ਮਾਤ ਕਹੈ ਜਿਹ ਕੋ ਤਿਹ ਕਿਉ ਬਸੁਦੇਵੈ ਬਾਪ ਕਹਾਇਓ।
ਤਾਤ ਨ ਮਾਤ ਕਹੋ, ਜੇ ਆਪਾਂ ਕਹਿ ਦਈਏ ਤਾਤ ਮਾਤ ਨਹੀਂ ਹੁੰਦਾ ਤੇ ਬਸੁਦੇਵ ਉਹਦਾ ਬਾਪ ਹੈ, ਨਾਲੇ ਕਹੀ ਜਾਨੂੰ ਬਸੁਦੇਵ ਉਹਦਾ ਵਸੁਦੇਵ ਬਾਪ ਹੈ, ਫਿਰ ਉਹ ਕਾਹਦੇ ਕਹੇ? ਤੁਸੀਂ ਕਿਉਂ ਲਿਖਿਆ ਗ੍ਰੰਥਾਂ ਦੇ ਵਿੱਚ ਬਸੁਦੇਵ ਉਹਦਾ ਬਾਪ ਹੈ? ਜੋ ਸੰਸਾਰ ਚ ਆ ਕੇ ਜਨਮ ਲੈ ਗਿਆ ਕੋਈ ਵੀ ਹੈ, ਉਹ ਪਰਮੇਸ਼ਰ ਨਹੀਂ ਹੋ ਸਕਦਾ, ਪ੍ਰਭੂ ਨਹੀਂ ਹੋ ਸਕਦਾ। ਅਸੀਂ ਸਾਬਤ ਕਰਨ ਲੱਗੇ ਨਾਨਕ ਨਾਲ ਗੁਰੂ ਗੋਬਿੰਦ ਸਿੰਘ ਨੂੰ ਉਹੀ ਪ੍ਰਭੂ ਹੈ। ਸਾਬਤ ਹੋਣ ਇਹ ਲੱਗਿਆ। ਇਹ ਕੌਣ ਕਰ ਰਿਹਾ ਸਾਬਤ?
ਉਹੀ ਗੱਲ ਹੈ,
ਨਵੇਂ ਬਾਹਮਣ ਸਾਬਤ ਕਰਨ ਲੱਗੇ ਨੇ, ਨਵੇਂ ਪੰਡਤ। ਇਹ ਨਵੇਂ ਪੰਡਤ ਸਾਬਤ ਕਰਨ ਲੱਗੇ ਨੇ ਸਿੱਖਾਂ 'ਚ ਵੜ ਕੇ, ਬੜੇ ਨੇ ਜਿਹੜੇ ਆ ਉਹਨਾਂ ਦੇ ਏਜੰਟ ਸੀ, ਵੀ ਇਹਨਾਂ ਨੂੰ ਇਹ ਸਾਬਤ ਕਰ ਦੋ, ਬੋਲਣ ਜੋਗੇ ਹੀ ਨਾ ਛੱਡੋ।
ਉਹ ਗਏ ਜੋ ਮੋਕੋ ਪਰਮੇਸ਼ਰ ਉਚਰੈ।
ਹਾਂ,
ਕਾਹੇ ਕੋ ਏਸ਼ ਮਹੇਸ਼ੇ ਭਾਖਤ ਕਾਹੇ ਦਿਜੇਸ਼ ਕੋ ਏਸ਼ ਬਖਾਨਿਓ।
ਆਹ ਦੇਖ ਲਓ, ਹੁਣ ਮਹੇਸ਼ ਵਾਲੇ ਪਾਸੇ ਆ ਗਏ, ਦੋ ਅਵਤਾਰ ਲੈ ਲਏ ਉਹਨਾਂ ਦੇ, ਦੋ ਅਵਤਾਰ ਮੇਨ ਨੇ, ਬੜੇ ਅਵਤਾਰ ਦੋ ਹੀ ਨੇ ਅੱਜ, ਇੱਕ ਰਾਮਚੰਦਰ ਇੱਕ krishna. ਹੁਣ ਮਹੇਸ਼ ਵਾਲੀ ਗੱਲ ਆ ਗਈ, ਸ਼ਿਵ ਜੀ ਵਾਲੀ।
ਕਾਹੇ ਕੋ ਏਸ਼ ਮਹੇਸ਼ੈ ਭਾਖਤ।
ਤੁਸੀਂ ਈਸ਼ਵਰ ਮਹੇਸ਼ ਨੂੰ ਕਾਹਦੇ ਕਹਿੰਦੇ ਹੋ ਬਈ? ਏਸ਼ ਮਹੇਸ਼ ਭਗਤ, ਦੂਜੇ ਪਾਸੇ ਵਾਲੇ ਮਹੇਸ਼ ਨੂੰ ਮੰਨਦੇ ਨੇ, ਰਾਮਚੰਦਰ ਨੂੰ ਔਰ krishna ਨੂੰ ਨਹੀਂ ਮੰਨਦੇ। ਸਾਧਾਂ ਵਾਲਾ ਧੜਾ ਜਿਹੜਾ
ਹਾਂ, ਉਹ ਕਹਿੰਦੇ ਸ਼ਿਵ ਜੀ ਰੱਬ ਹੈ।
ਸ਼ਿਵ ਜੀ ਵਾਲੇ, ਤਰਸੂਲ ਵਾਲੇ, ਉਹ ਰਾਮਚੰਦਰ ਨੂੰ krishna ਨੂੰ ਨਹੀਂ ਮੰਨਦੇ, ਉਹ ਸ਼ਿਵ ਨੂੰ ਮੰਨਦੇ ਨੇ। ਉਹ ਕਹਿੰਦੇ ਇਹੀ ਹੈ, ਤਾਂ ਰਾਜੇ ਸੀਗੇ, ਇਹ ਰਾਜੇ ਸੀ, ਤਿਆਗੀ ਨਹੀਂ ਸੀਗੇ, ਉਹ ਆਪਣੀ ਚਲੋ ਮਾਰਦੇ ਨੇ। ਹਾਂ,
ਕਾਹੇ ਦਿਜੇਸ਼ ਕੋ ਏਸ਼ ਬਖਾਨਿਓ।
ਦਿਜੇਸ਼ ਕੋ ਇਸ ਬਖਾਨੇ, ਜਿਹੜਾ ਦਿਜੇਸ਼ ਹੈ ਉਹਨੂੰ ਏਸ਼ ਮਤਲਬ ਹੈ, ਦਿਜ ਹੁੰਦਾ ਪੰਡਤ, ਬ੍ਰਹਮਾ ਦਿਜੇਸ਼, ਦਿਜ ਪੰਡਤ ਹੁੰਦਾ ਨਾ, ਬ੍ਰਾਹਮਣ ਨੂੰ ਕਹਿੰਦੇ ਨੇ।
ਬ੍ਰਾਹਮਣਾਂ ਦੇ ਵਡੇਰੇ ਬ੍ਰਹਮਾ।
ਜਾਂ ਬ੍ਰਹਮਾ ਨੂੰ ਤੁਸੀਂ ਕਹਿੰਦੇ ਹੋ ਏਸ਼, ਕੋਈ ਬ੍ਰਹਮਾ ਨੂੰ ਕਹਿੰਦਾ, ਕੋਈ ਸ਼ਿਵ ਜੀ ਨੂੰ ਕਹਿੰਦਾ, ਕੋਈ ਵਿਸ਼ਨੂੰ ਨੂੰ ਕਹਿੰਦਾ, ਤਿੰਨੇ ਨੇ। ਦਿਜੇਸ਼ ਕੋ ਏਸ਼ ਬਖਾਨਿਓ।
ਹੈ ਨਾ ਰਘੁਵੇਸ਼ ਜਦੁਵੇਸ਼ ਰਮਾਪਤੀ ਤੈ ਜਿਨ ਕੋ ਬਿਸਵਨਾਥ ਪਛਾਨਿਓ।
ਕੋਈ ਤਾਂ ਰਘੂ ਬੰਸ ਦਾ,
ਕੋਈ ਯਾਦਵ ਵੰਸ਼
ਕੋਈ ਯਾਦਵ ਬੰਸ ਦਾ, ਨਾਲੇ ਤੁਸੀਂ ਕਹੀ ਜਾਂਦੇ ਹੋ ਯਾਦਵ ਦਾ krishna, ਰਘੂ ਬੰਸ ਦਾ ਰਾਮਚੰਦਰ, ਉਹਨਾਂ ਦੇ ਬੰਸ ਅੱਡ ਅੱਡ ਚੱਲਦੇ ਨੇ।
ਰਮਾਪਤੀ,
ਇਹ ਰਮਾਪਤੀ ਸ਼ਿਵ ਜੀ ਹੈ।
ਰਮਾਪਤੀ, ਹਾਂ ਸ਼ਿਵ ਜੀ।
ਹਾਂ, ਸ਼ਿਵ ਜੀ,
ਤੈਂ ਜਿਨ ਕੋ ਵਿਸ਼ਵਨਾਥ ਪਛਾਨਿਓ।
ਉਹਨੂੰ ਤੁਸੀਂ ਵਿਸ਼ਵਨਾਥ ਕਹੀ ਜਾਂਦੇ ਹੋ। ਤੁਸੀਂ ਤਾਂ ਤਿੰਨ ਬਣਾ ਲਏ ਫਿਰ, ਅਜੇ ਚੌਥਾ ਇੱਕ ਬ੍ਰਹਮਾ ਅੱਡ ਹੈ, ਇਹ ਤੁਸੀਂ ਕੀ ਰੌਲਾ ਪਾ ਲਿਆ? ਇਹ ਤਾਂ ਰੌਲਾ ਪੈ ਗਿਆ। ਚਲੋ ਇੱਕ ਕਮ ਸੇ ਕਮ ਚੱਲ ਮੁਸਲਮਾਨ ਇੱਕ ਨੂੰ ਤਾਂ ਮੰਨਦੇ ਨੇ, ਜੇ ਈਸਾਈ ਵੀ ਮੰਨਦੇ ਨੇ ਇੱਕ ਨੂੰ ਤਾਂ ਮੰਨਦੇ ਨੇ, ਦੋ ਤਾਂ ਨਹੀਂ ਹੈਗੇ ਉਹਨਾਂ ਦੇ। ਇੱਥੇ ਤਾਂ 33 ਕਰੋੜ ਦੇਵਤਾ ਖੜਾ ਕਰ ਲਿਆ ਇਹਨਾਂ ਨੇ। ਗੱਲ ਸਾਰੀ ਰੋਲਤੀ, ਇੱਕ ਵੀ ਰੱਖਦੇ ਤਾਂ ਵੀ ਗੱਲ ਬਣਦੀ ਸੀ। ਤਿੰਨ ਤਾਂ ਇਕੱਠੇ ਹੀ ਪਹਿਲਾਂ ਬਣਾਏ ਹੋਏ ਨੇ, ਫਿਰ ਇੱਕ ਦੇ ਵਿੱਚ ਆ ਕੇ ਵਿਸ਼ਨੂੰ ਦੇ ਅਵਤਾਰ ਦੋ ਬਣਾ ਲਏ, krishna ਔਰ ਰਾਮਚੰਦਰ ਬਣਾ ਲਏ। ਉਹ ਦੋਏ ਧੜੇ ਤਕੜੇ ਨੇ। ਰਾਮਚੰਦਰ ਦਾ ਧੜਾ ਕਮਜ਼ੋਰ ਹੈ, ਰਾਮਚੰਦਰ ਦੇ ਧੜੇ ਨਾਲ ਬ੍ਰਾਹਮਣ ਜ਼ਿਆਦਾ ਨੇ। ਬ੍ਰਾਹਮਣ krishna ਨੂੰ ਨਹੀਂ ਮੰਨਦੇ, krishna ਬ੍ਰਾਹਮਣਾਂ ਦੇ ਖਿਲਾਫ ਹੈ। ਗੀਤਾ ਦੇ ਵਿੱਚ ਪੁੰਨ ਪਾਪ ਨੂੰ ਨਹੀਂ ਮੰਨਿਆ ਹੋਇਆ, ਸਿਮਰਤ ਸ਼ਾਸਤਰਾਂ ਤੇ ਗੀਤਾ ਖਿਲਾਫ ਹੈ। ਕੁੰਡੀ ਹੁਣ ਰੌਲ ਝੋਲੇ 'ਚ ਪਾਈ ਹੋਈ ਹੈ ਗੱਲ, ਕੋਈ ਪੜ੍ਹ ਕੇ ਦੱਸਦਾ ਨਹੀਂ। ਪੁੰਨ ਪਾਪ ਨੂੰ ਨਹੀਂ ਮੰਨਦਾ krishna. ਕੀ ਦਾ ਬੇਸ ਹੈ ਕਿ aatma ਮਰਦੀ ਅਮਰ ਹੈ, ਪੁੰਨ ਪਾਪ ਹੁੰਦਾ ਨਹੀਂ। aatma ਜਦ ਅਮਰ ਹੈ ਤਾਂ ਪੁੰਨ ਪਾਪ ਕਾਹਦਾ? ਤੇ ਨਹੀਂ ਤਾਂ ਮਹਾਭਾਰਤ ਦੀ ਲੜਾਈ ਹੁੰਦੀ ਹੀ ਨਹੀਂ ਸੀ। ਉਹ ਮੰਨਦਾ ਹੀ ਨਹੀਂ ਸੀ ਅਰਜੁਨ, ਕਹਿੰਦਾ ਮੈਂ ਨਹੀਂ ਮਾਰਨੇ ਬੰਦੇ। ਉਹਨੂੰ ਦਲੀਲ ਇਹ ਦੇਤੀ ਵੀ aatma ਤਾਂ ਅਮਰ ਹੈ, ਮਰਦੇ ਮਰਦੇ ਨਹੀਂ ਹੁੰਦਾ, aatma ਨਹੀਂ ਮਰਦੀ ਹੁੰਦੀ। ਉਦੋਂ ਇਹ ਜਿਹਾ ਉਪਦੇਸ਼ ਦੇ ਦਿੱਤਾ। ਹਾਂਜੀ,
ਏਕ ਕੋ ਛਾਡ ਅਨੇਕ ਭਜੈ, ਸੁਖਦੇਵ ਪਰਾਸ਼ਰ ਬਿਆਸ ਝੁਠਾਨਿਓ।
ਤੁਸੀਂ ਇੱਕ ਛੱਡਤਾ, ਇੱਕ ਤਾਂ ਰਿਹਾ ਨਾ ਤੁਹਾਡੇ ਕੋਲ, ਹਿੰਦੂਆਂ ਕੋਲ ਤਾਂ ਇੱਕ ਰਿਹਾ ਨਾ। ਹੁਣ ਅਨੇਕ ਬਣਾ ਲਏ, ਇੱਕ ਤੋਂ ਜ਼ਿਆਦਾ। ਇੱਕ ਕੋ ਛਾੜ ਅਨੇਕ ਭਜੈ।
ਸੁਖਦੇਵ ਪਰਾਸ਼ਰ ਬਿਆਸ ਝੁਠਾਨਿਓ।
ਜੇ ਤੁਸੀਂ ਇੱਕ ਨੂੰ ਛੱਡ ਕੇ ਅਨੇਕਾਂ ਬਣਾ ਲਏ, ਸੁਖਦੇਵ ਪਰਾਸਰ ਵਿਆਸ ਝੂਠੇ ਪੈ ਜਾਣਗੇ ਤੁਹਾਡੇ।
ਇਹਦਾ ਮਤਲਬ ਤਿੰਨੇ ਮੰਨਦੇ ਨਹੀਂ ਇਹਨਾਂ ਨੂੰ, ਉਹ ਇੱਕ ਨੂੰ ਮੰਨਦੇ ਨੇ।
ਨਾ, ਬਿਲਕੁਲ ਨਹੀਂ ਮੰਨਦੇ। ਉਹ ਬ੍ਰਹਮ ਗਿਆਨੀ ਨੇ, ਆਪਣੇ ਨਾਲ ਖੜੇ ਨੇ। ਹੋਰ ਵੀ ਬਹੁਤ ਨੇ। ਸੁਖਦੇਵ ਪਰਾਸਰ ਔਰ ਵਿਆਸ ਤਿੰਨੇ ਝੂਠੇ ਨੇ ਫਿਰ, ਜਾਂ ਕਹੋ ਝੂਠੇ ਨੇ। ਉਹ ਜੋ ਕਹਿ ਰਹੇ ਨੇ ਤੁਸੀਂ ਉਦੋਂ ਉਲਟ ਕਰ ਰਹੇ ਹੋ। ਗੁਰਬਾਣੀ ਜੋ ਕਹਿ ਰਹੀ ਹੈ ਸਿੱਖ ਉਦੋਂ ਉਲਟ ਕਰ ਚੱਲ ਰਹੇ ਨੇ। ਇਹ ਚੱਲਦੇ ਹੀ ਹੁੰਦੇ ਨੇ। ਜੋ ਗੁਰਬਾਣੀ ਕਹਿ ਰਹੀ ਹੈ ਆਦਿ ਆ ਦਸਮ ਦੀ, ਸਿੱਖ ਸਾਰੇ ਉਦੋਂ ਉਲਟ ਨੇ। ਸੁਭਾਅ ਇਹਨਾਂ ਦਾ ਉਲਟ, ਜਾਂ ਹਿੰਦੂ ਤੇ ਜਾਂ ਵੀ ਉਲਟ ਤੇ। ਅੱਜ ਸਿੱਖ ਹੋ ਗਏ, ਠੱਪਾ ਹੀ ਲੱਗਿਆ, ਕੇਸੇ ਰੱਖੇ ਨੇ, ਉਹੀ ਨੇ ਬੰਦੇ ਤਾਂ ਉਹੀ ਨੇ। ਚੱਲਣਾ ਇਹਨਾਂ ਨੇ ਉਲਟਿਆ, ਧਰਮ ਦੇ ਰਾਹ ਤੇ ਚੱਲਣਾ ਹੀ ਨਹੀਂ। ਜੇ ਧਰਮ ਦੇ ਰਾਹ ਤੇ ਚੱਲਣਾ ਹੁੰਦਾ ਉੱਥੇ ਹਿੰਦੂ ਦੇ ਜਦੇ ਚੱਲ ਪੈਂਦੇ। ਧਰਮ ਬਦਲ ਨਹੀਂ ਕਦੇ ਸਿੱਧੇ ਚੱਲ ਪੈਂਦੇ ਹੁੰਦੇ। ਧਰਮ ਬਦਲਣ ਨਹੀਂ ਸਿੱਧੇ ਚੱਲਦੇ। ਸਾਡੇ ਜਿਹੜੇ ਮੁਸਲਮਾਨ ਬਣ ਗਏ ਸੀ ਹਿੰਦੂਆਂ 'ਚ, ਉਹ ਕਿਹੜਾ ਸਿੱਧੇ ਮੁਸਲਮਾਨ ਨੇ ਹੁਣ?
ਜੇ ਉਹ ਮੁਸਲਮਾਨ ਹੁੰਦੇ, ਗੁਰਬਾਣੀ ਦਾ ਲਿਖਦੇ ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਏ, ਉਹ ਤਾਂ ਵਧੀਆ ਬਣੇ ਸੀ ਸਗੋਂ। ਹਿੰਦੂਆਂ ਨਾਲ ਤੁਰਕੂ ਕਰਨ, ਤੁਰਕੂ ਇੱਕ ਅੱਖ ਵਾਲਾ ਸੀ ਉਹ ਤਾਂ, ਲੇਕਿਨ ਉਹ ਬਣੇ ਕਿੱਥੇ ਨੇ ਮੁਸਲਮਾਨ?
ਪਰ ਬਣੇ ਨਹੀਂ ਮੁਸਲਮਾਨ।
ਬਦਲ ਨਾਲ ਬਣ ਨਹੀਂ ਜਾਂਦਾ ਹੁੰਦਾ, ਭੇਖ ਬਦਲ ਨਾਲ ਨਹੀਂ ਬਣ ਜਾਂਦਾ ਹੁੰਦਾ ਕੁਛ ਵੀ, ਮਨ ਬਦਲ ਨਾਲ ਬਣਦਾ। ਮਨ ਬਦਲੇ ਕਿਤੇ ਖੜਾ ਹੋਵੇ, ਮਨ ਬਦਲਣ ਦੀ ਲੋੜ ਹੈ, ਭੇਖ ਬਦਲਣ ਦੀ ਕੋਈ ਲੋੜ ਨਹੀਂ ਕਿਤੇ ਵੀ। ਭੇਖ ਬਦਲਦੇ ਰਹੋ, 100 ਬਦਲ ਲਓ, ਕੀ ਫਰਕ ਪੈਣਾ? ਭੇਖ ਬਾਹਰ ਬਦਲੇ ਤਾਂ ਕੋਈ ਫਰਕ ਨਹੀਂ ਪੈਣਾ, ਮਨ ਬਦਲੇ ਤੇ ਫਰਕ ਪੈਣਾ।
ਫੋਕਟ ਧਰਮ ਸਜੇ ਸਭ ਹੀ, ਹਮ ਏਕ ਹੀ ਕੋ ਬਿਧ ਨੈਕ ਪਰਮਾਨਿਓ।
ਫੋਕਟ ਧਰਮ ਸਜੇ ਸਭ ਹੀ, ਸਾਰੇ ਫੋਕੇ ਧਰਮ ਨੇ। ਹਮ ਏਕ ਹੀ ਕੋ ਵਿਦ ਅਨੇਕ, ਇੱਕ ਦੀ ਅਸੀਂ ਇੱਕ ਦੀ ਗੱਲ ਕੀਤੀ ਹੈ, ਅਨੇਕਾਂ ਤਰੀਕੇ ਨਾਲ ਗੱਲ ਕੀਤੀ ਹੈ, ਗੱਲ ਇੱਕ ਦੀ ਉਹ ਕੀਤੀ ਹੈ। ਏਕ ਹੀ ਕੋ ਵਿਦ ਨੈਕ ਪਰਮਾਨਿਓ, ਪ੍ਰਮਾਣ ਅਨੇਕਾਂ ਦਿੱਤੇ ਨੇ, ਅਸੀਂ ਗੱਲ ਇੱਕ ਦੀ ਕੀਤੀ ਹੈ।
ਪਰਮਾਨ।